ਪੰਜਾਬ ਦੇ ਪੁੱਤ ਸ਼ੰਭੂ ਬੈਰੀਅਰ ਤੇ ਨੇ ਤੇ ਘਰੇ ਬੈਠੀਆਂ ਮਾਵਾਂ ਨੂੰ ਬੜੀ ਫਿਕਰ ਹੈ। ਉਹਨਾਂ ਮਾਵਾਂ ਦੇ ਵਿੱਚੋਂ ਇੱਕ ਮਾਂ ਆਪਣੇ ਬੱਚਿਆਂ ਦੀ ਸਾਰ ਲੈਣ ਲਈ ਪਹੁੰਚੀ। ਬੇਬੇ, ਉਰੇ ਪੰਜਾਬੀ ਆਪਣੇ ਨੌਜਵਾਨ ਬੱਚਿਆਂ ਨਾਲ ਬਾਹਲੇ ਧੱਕਾ ਹੋ ਰਿਹਾ।
ਬਹੁਤ ਹੋ ਰਿਹਾ ਜੀ, ਬਹੁਤ ਜ਼ਖਮੀ ਹੋ ਰਹੇ ਆ ਜੀ, ਬਹੁਤ ਬਹੁਤ ਧੱਕਾ ਹੋ ਰਿਹਾ। ਮੋਦੀ ਸਰਕਾਰ ਬਹੁਤ ਸੁਣ ਨਹੀਂ ਰਹੀ ਕਿਸੇ ਕੀ। ਮੋਦੀ ਸਰਕਾਰ ਅੱਖਰ ਪੱਟੀ ਬੰਨ੍ਹ ਕੇ ਬੈਠੀ ਘਰ। ਹਾਂ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਹੈ। ਸਵੇਰ ਕੇ ਬੈਠੇ ਸਾਰਾ ਦਿਨ ਕਾਟ ਕਾਟ ਕਰਾ, ਕਦ ਕਿਆ ਹੋ ਜਾਏਗਾ।
ਤੁਸੀਂ ਇੱਥੇ ਕਿਉਂ ਆਏ? ਤੁਹਾਡਾ ਦਿਨ ਨਹੀਂ ਸੀਗਾ ਅੱਜ ਨੌਜਵਾਨ ਤੁਸੀਂ ਮਾਤਾ ਜੀ
ਦਿਲ ਨਹੀਂ ਲੱਗਦਾ ਉਰੇ, ਜ਼ਖਮੀ ਹੋ ਰਹੇ ਬਹੁਤ। ਇਸ ਤਰ੍ਹਾਂ ਜੇ ਆਪਾਂ ਦੇਖਾਂ ਨਾ ਟੀਵੀ ਮਾ, ਬਹੁਤ ਬੁਰਾ ਹਾਲ ਹੈ। ਅਸੀਂ ਕੱਲ ਵੀ ਆਏ ਤੇ ਅੱਜ ਵੀ ਆਏ, ਅਜੇ ਇੱਥੇ ਹੀ रहेंगे ਜੀ।
ਨਹੀਂ ਨਹੀਂ ਮਾਤਾ ਜੀ, ਤੁਸੀਂ ਘਰੇ ਬੈਠੋ, ਪਰ ਫਿਰ ਵੀ ਫਿਕਰ ਖਾਂਦਾ ਵੀ ਸਾਡੇ ਬੱਚੇ।
ਬੈਠਦੇ ਨਹੀਂ, ਘਰ ਨਹੀਂ ਬੈਠਦੇ, ਘਰ ਨਹੀਂ ਬੈਠਦੇ। ਇਹਨਾਂ ਸਾਡੇ ਜਾਨ, ਇਹਨਾਂ 'ਚ ਵੀ ਤਾਂ ਜਾਨ ਹੈ ਨਾ। ਫੇਰ
ਦੇਖ ਰਹੇ ਹੋ ਕਿ ਕਿਸ ਤਰੀਕੇ ਲਗਾਤਾਰ ਗੋਲੇ ਗੋਲੇ ਸਿੱਟੇ ਜਾ ਰਹੇ।
ਬਹੁਤ ਸਿੱਟ ਰਹੇ, ਜ਼ਿਆਦਾ ਸਿੱਟ ਰਹੇ ਜੀ। ਇੱਕ ਅੱਧਾ ਘੰਟਾ ਤਾਂ ਲਗਾਤਾਰ ਸਿੱਟੇ ਹੈ। ਬੱਚਿਆਂ ਦੇ ਕਈਆਂ ਬਹੁਤ ਜ਼ਖਮੀ ਹੋਏ ਆ। ਰਾਜਪੁਰਾ ਸਰਕਾਰੀ ਹਸਪੀਟਲ ਭਰਿਆ ਪਿਆ। ਹਾਂ।
ਕਿਸਾਨ ਇੱਕ ਮਿਹਨਤ ਕਰਦਾ, ਮੁਲਕ ਦਾ ਢਿੱਡ ਭਰਦਾ ਹੈਗਾ, ਉਹਨੂੰ ਹੱਕ ਦੇਣ ਦੀ ਬਜਾਏ
ਉਹ ਵੀ ਤਾਂ ਦਾਣੇ, ਉਹ ਵੀ ਤਾਂ ਰੋਟੀ ਖਾ ਰਹੇ ਹੈ। ਉਹ ਨਹੀਂ ਰੋਟੀ ਖਾ ਰਹੇ? ਕਿਸਾਨਾਂ ਜਿਹੜੇ ਮਾਰ ਰਹੇ ਅੱਜ, ਇਹਨਾਂ ਕਿਆ ਕਰ ਰਹੇ ਜੇ ਪੁੱਛੋ ਉਹਨਾਂ ਨੂੰ, ਤੁਸੀਂ ਨਹੀਂ ਅੰਨ ਖਾ ਰਹੇ, ਕੀ ਖਾ ਰਹੇ ਹੈ? ਕਈ ਉਹ ਮੱਛੀ ਤਾਂ ਨਹੀਂ ਪਾਣੀ ਵਾਲੀ ਜਿਹੜੇ ਪਾਣੀ ਕੇ ਵਿੱਚ ਵੜ ਜਾਣਗੇ ਉਹ।
ਤੁਸੀਂ ਬਹੁਤ ਸਾਰੀਆਂ ਸਰਕਾਰਾਂ ਵੇਖੀਆਂ ਹੋਣਗੀਆਂ।
ਮੇਰੀ ਇੰਨੀ ਉਮਰ ਹੋ ਗਈ, ਮੈਂ ਨਹੀਂ ਅੱਜ ਤੱਕ ਦੇਖਿਆ ਇਹ ਕੰਮ ਕਦੀ ਨਾ। ਮੈਂ ਤਾਂ ਪਹਿਲੀ ਵਾਰ ਦੇਖਿਆ ਬਾਈ।
ਲੋਕਾਂ ਨੇ ਚੁਣੀਆਂ ਸਰਕਾਰਾਂ।
ਹਾਂ, ਕੋਈ ਫਾਇਦਾ ਨਹੀਂ ਹੋਇਆ ਨਾ, ਨਾ ਫਾਇਦਾ ਨਹੀਂ ਹੋਇਆ ਕੋਈ। ਮਾੜੀ ਗੱਲ ਹੈ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਧੱਕਾ ਹੋ ਰਿਹਾ, ਜਿੰਨਾ ਵੀ ਹੋ ਰਿਹਾ ਧੱਕਾ ਹੋ ਰਿਹਾ, ਹਟ ਨਹੀਂ ਰਹੇ ਹੈ ਇਹ।
ਬਾਪੂ, ਜਿੰਨੀ ਸਖਤਾਈ ਇਹਨਾਂ ਨੇ ਅਪਣਾਈ ਹੋਈ ਐ, ਲੱਗਦਾ ਵੀ ਈਵੀਐਮ 'ਚ ਸੱਚੀ ਗੜਬੜੀ ਹੁੰਦੀ ਹੋਊਗੀ ਜਿਸ ਤਰੀਕੇ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਬਚਨ ਸਿੰਘ, ਪਿੰਡ ਮੋਹੀ ਕਲਾਂ। ਠੀਕ ਹੈ ਜੀ। ਮੇਰਾ ਕਹਿਣ ਦਾ ਮਤਲਬ ਇਹ ਹੈ, ਜਿਹੜੀ ਇਹ ਸਰਕਾਰ ਹੈ, ਇਹ ਧੱਕਾਸ਼ਾਹੀ ਸਰਕਾਰ ਆ। ਤੁਹਾਡੇ ਸਾਹਮਣੇ ਹੈ, ਜਦੋਂ ਸਰਕਾਰ ਅੱਜ UAE ਦੇ ਵਿੱਚ ਜਾ ਕੇ ਕਹਿ ਰਹੀ ਹੈ ਕਿ ਮੈਂ ਇਹਦਾ ਜੀ ਗਰੰਟੀ ਹੈ। ਠੀਕ ਹੈ ਜੀ, ਤੁਸੀਂ ਦੇਖ ਰਹੇ ਹੋ, ਗਰੰਟੀ ਦੇ ਰਿਹਾ, ਉਹ ਬਾਹਰਲੇ ਮੁਲਕ ਜਾ ਕੇ ਗਰੰਟੀ ਦੇ ਰਿਹਾ। ਜਦੋਂ 2 ਸਾਲ ਪਹਿਲਾਂ ਜੇ ਸਾਡੇ ਕਿਸਾਨ ਜਾ ਕੇ ਦਿੱਲੀ ਦੇ ਮੋਰਚਾ ਗਏ ਹੈ, ਜਦੋਂ ਉਹਨਾਂ ਨੇ ਇਹਨਾਂ ਦੇ ਨਾਲ ਵਾਅਦਾ ਕਰਤਾ ਕਿ ਤੁਹਾਨੂੰ ਅਸੀਂ ਇਹ ਚੀਜ਼ ਦਾਂਗੇ, ਉਹ ਦਾਂਗੇ, ਉਹਨੇ ਸ਼ਰੇਆਮ ਤੁਹਾਡੇ ਸਾਹਮਣੇ, ਤੁਸੀਂ ਪ੍ਰੈਸ ਰਿਪੋਰਟਰ ਜੇ, ਤੁਹਾਡੇ ਮਾਧਿਅਮ ਰਾਹੀਂ ਮੈਂ ਗੱਲ ਕਰਨੀ ਚਾਹੁੰਦਾ, ਹੋਰ ਪ੍ਰੈਸ ਰਿਪੋਰਟਰ ਮੇਰੇ ਵੀਰ ਬੜੀ ਮਦਦ ਕਰ ਰਹੇ ਨੇ। ਠੀਕ ਹੈ ਜੀ। ਮੈਂ ਇਹ ਗੱਲ ਕਹਿਣੀ ਚਾਹਾਂਗਾ, ਜਦੋਂ ਉਹਨਾਂ ਨੇ ਤੁਹਾਡੇ ਕਿਸਾਨਾਂ ਨੂੰ ਦੇਣ ਵਾਸਤੇ ਹਾਂ ਭਰਤੀ ਸੀ, ਅੱਜ ਫਿਰ ਮੁੱਕਰ ਕਿਉਂ ਰਹੀ ਹੈ ਉਹ ਸਰਕਾਰ?
ਮੁੱਕਰ ਰਹੀ ਹੈ, ਬਿਲਕੁਲ।
ਦੂਸਰੀ ਗੱਲ, ਇਹ ਜਿਹੜੇ ਬਾਰਡਰ ਤੇ ਬਣਾਇਆ, ਇਹ ਤੇ ਪਾਕਿਸਤਾਨ ਹਿੰਦੁਸਤਾਨ ਦਾ ਬਾਰਡਰ ਬਣਾਤਾ ਇਹਨਾਂ ਨੇ। ਠੀਕ ਹੈ ਜੀ। ਇੰਨੀ ਤੇ ਅਸੀਂ ਵੀ ਸਾਡੀ ਵੀ ਸਾਰੀ
ਆਪਣੇ ਘਰ ਚੋਂ ਜੇ ਕੋਈ ਕੈਨੇਡਾ ਕਨੂਡਾ ਹੋਵੇ, ਉੱਥੇ ਵੀ ਕੈਨੇਡਾ ਅਮਰੀਕਾ ਦਾ ਬਾਰਡਰ ਆ, ਪਤਾ ਨਹੀਂ ਲੱਗਦਾ ਕਿ ਕੋਈ ਬਾਰਡਰ ਆ, ਪਰ ਇੱਥੇ ਤਾਂ ਐਂ ਲੱਗਦਾ ਜਿਵੇਂ ਮੁਲਕਾਂ ਦਾ ਬਾਰਡਰ।
ਨਾ ਜੀ, ਇਹ ਤੇ ਬਹੁਤਾ ਜ਼ਿਆਦਾ ਕੰਮ ਖਰਾਬ ਕਰਤਾ। ਤੁਸੀਂ ਸਹੀ ਮੰਨੋਗੇ, ਸ਼ੰਭੂ ਤੋਂ ਲੈ ਕੇ ਟਿੱਕਰੀ ਬਾਰਡਰ, singhu border, ਇਹਨਾਂ ਨੇ ਦਿੱਲੀ ਵਾਲੇ ਵੀ ਤੰਗ ਕਰਤੇ। ਕਿਸੇ ਕੋਲ ਰਾਸ਼ਨ ਨਹੀਂ ਜਾ ਰਿਹਾ, ਕਿਸੇ ਕੋਲ ਹੈ ਨਹੀਂ ਹੈ। ਸਾਰੇ ਲੋਕੀ ਭੁੱਖੇ ਮਰਨ ਦੀ ਕਗਾਰ ਤੇ ਆ ਗਏ ਹੈ।
ਬੇਬੇ,
ਹਟਦੇ ਨਹੀਂ, ਹਟਦੇ ਨਹੀਂ ਫਾਇਰ ਕਰਨੇ ਤੇ। ਹਾਂਜੀ ਹਾਂ ਜੀ ਹਾਂ।
ਤੁਹਾਡਾ ਬੱਚਿਆਂ ਬਾਰੇ
ਕੁਛ ਨਹੀਂ ਹੈ ਕਿਸਾਨਾਂ ਕੋਲ, ਹੱਥ ਹੈ, ਖਾਲੀ ਹੱਥ ਹੈ ਵਿਚਾਰਿਆਂ ਦੇ ਉਹਨਾਂ ਕਿਤੋਂ। ਉਹ ਤਾਂ ਕੁਛ ਵੀ ਨਹੀਂ ਕਰ ਰਹੇ ਹੈ, ਪਹਿਲ ਵੀ ਨਹੀਂ ਕਰ
ਤੁਸੀਂ ਦੇਖ ਰਹੇ ਹੋ ਆਪਣੇ ਬੱਚੇ ਕਿਵੇਂ ਹਿੱਕ ਡਾਹ ਕੇ ਗਾਂਹ ਵੱਧ ਰਹੇ ਨੇ, ਬੜੇ ਬੱਚੇ।
ਆ ਤਾਂ ਸਵੇਰੇ ਉੱਠ ਕਰ ਅਰਦਾਸ, ਕਿਸੇ ਦਾ ਨੁਕਸਾਨ ਨਾ ਹੋਵੇ, ਖੁਸ਼ੀ ਖੁਸ਼ੀ ਹੈ, ਖੁਸ਼ੀ ਖੁਸ਼ੀ ਘਰਾਂ ਚਲੇ ਜਾਏ।
ਇਹੀ ਗੱਲ ਕਹੀ ਸੀ ਜੀ, ਤੁਸੀਂ ਸ਼ਾਂਤੀ ਪੂਰਵਕ ਸਾਡੀ ਮੰਗਾਂ ਪੂਰੀ ਕਰ ਦਿਓ, ਅਸੀਂ ਪਿੱਛੇ ਹਟ ਜਾਂਗੇ, ਸਾਨੂੰ ਕੀ ਆ।
ਲੋਕਤੰਤਰ ਆ, ਉਹ 'ਚ ਆਪਣੇ ਹੱਕ ਮੰਗਣਾ ਤਾਂ ਹੱਕ ਹੈਗਾ।
ਇਹ ਥੋੜੀ
ਸੋ ਇਹ ਆਪਣੇ ਜਿਹੜੀਆਂ ਬੇਬੇ ਆ, ਕਿਉਂਕਿ ਪੰਜਾਬ ਦੀਆਂ ਮਾਵਾਂ ਘਰੇ ਬੈਠੇ ਦੇਖ ਰਹੀਆਂ, ਸਾਨੂੰ ਵੀ ਮੈਸੇਜ ਆ ਰਹੇ ਸੀਗੇ, ਬੜੀ ਬੜੀ ਚਿੰਤਾ ਆਪਣੇ ਬੱਚਿਆਂ ਦੀ। ਸੋ ਨੌਜਵਾਨਾਂ ਨਾਲ ਕੀ ਬੀਤ ਰਹੀ, ਕਹਿੰਦੇ ਘਰੇ ਰਿਹਾ ਨਹੀਂ ਗਿਆ, ਮੈਂ ਦੇਖਣਾ ਹੈ ਕਿ ਸਾਡੇ ਬੱਚਿਆਂ ਨਾਲ ਕੀ ਬਣ ਰਹੀ ਹੈ। ਸੋ ਮਾਹੌਲ ਇਹਨਾਂ ਨੇ ਬਿਆਨ ਕਰਤਾ, ਇੱਥੇ ਇਨਸਾਫ ਦੀ ਗੱਲ ਨਹੀਂ ਹੋ ਰਹੀ, ਇੱਥੇ ਹੱਕ ਦੀ ਗੱਲ ਨਹੀਂ ਹੋ ਰਹੀ, ਸਗੋਂ ਦੀ ਸਹੀ ਗੱਲ ਨੂੰ ਦਬਾਉਣ ਦੇ ਲਈ ਸਰਕਾਰ ਪੂਰਾ ਜ਼ੋਰ ਲਾ ਰਹੀ ਹੈ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।